ਬੇਸ਼ੱਕ ਸਵੇਰੇ ਜਲਦੀ ਤਿਆਰ ਹੋ ਸਰਕਾਰੀ ਹਸਪਤਾਲ ਪਹੁੰਚ ਗਏ, ਪਰ ਫਿਰ ਵੀ ਲਾਈਨ ਕਾਫ਼ੀ ਲੱਗੀ ਹੋਈ ਸੀ। ਅਮਨ ਵੱਲ ਵੇਖ ਮਨ ਚਿੰਤਤ ਜਿਹਾ ਹੋ ਗਿਆ, ਪਰ ਉਹ ਬਿਨਾਂ ਬੋਲੇ ਜਲਦੀ-ਜਲਦੀ ਲਾਈਨ ਵਿੱਚ ਲੱਗ ਗਈ। ਅੱਧੇ ਘੰਟੇ ਤੋਂ ਉੱਪਰ ਹੋ ਗਿਆ, ਪਰ ਹਾਲੇ ਡਾਕਟਰ ਵੀ ਨਹੀਂ ਆਈ ਸੀ। ਮੈਂ ਥੋੜ੍ਹੀ ਦੂਰ ਖੜ੍ਹਾ ਰਿਹਾ। ਮੇਰਾ ਸਾਰਾ ਧਿਆਨ ਅਮਨ ਵੱਲ ਹੀ ਸੀ। ਨਾਲ ਹੀ ਕੁਰਸੀ 'ਤੇ ਬੈਠੇ ਬਜ਼ੁਰਗ ਨੇ ਮੈਨੂੰ ਦੋ ਤਿੰਨ ਵਾਰ ਬੈਠਣ ਦਾ ਇਸ਼ਾਰਾ ਕੀਤਾ, ਪਰ ਮੈਂ ਹਰ ਵਾਰ ਮਨ੍ਹਾ ਕਰ ਦਿੰਦਾ। ਪੰਜਵਾਂ ਮਹੀਨਾ ਚੱਲ ਰਿਹਾ ਸੀ, ਇਸੇ ਲਈ ਡਾਕਟਰ ਤੋਂ ਚੈੱਕਅਪ ਲਈ ਆਏ ਸੀ। ਤਕਰੀਬਨ ਡੇਢ ਘੰਟੇ ਦੀ ਜੱਦੋ-ਜਹਿਦ ਬਾਅਦ ਅਮਨ ਦਵਾਈ ਲੈ ਮਸੀਂ ਬਾਹਰ ਆਈ। ਥੋੜ੍ਹੀ ਤਕਲੀਫ਼ ਵਿੱਚ ਸੀ, ਪਰ ਮੇਰੇ ਕੋਲ ਆ ਮੁਸਕਰਾ ਪਈ ਤੇ ਬੋਲੀ, "ਤੁਸੀਂ ਕਦੋਂ ਦੇ ਖੜ੍ਹੇ ਹੋ? ਬਾਪੂ ਜੀ ਨੇ ਵੀ ਤੁਹਾਨੂੰ ਕਿੰਨਾ ਕਿਹਾ ਸੀ ਬੈਠਣ ਲਈ, ਪਰ ਬੈਠੇ ਕਿਉਂ ਨਹੀਂ? ਕਰਮਾਂ ਵਾਲੀਏ, ਤੇਰੀਆਂ ਚੋਭਾਂ ਦਾ ਦਰਦ ਕੁਝ ਸਮੇਂ ਲਈ ਆਪਣੇ ਵਜੂਦ 'ਤੇ ਹੰਢਾ ਕੇ ਵੇਖ ਰਿਹਾ ਸੀ ਤੇ ਅਹਿਸਾਸ ਹੋਇਆ ਕਿ ਤੇਰੀ ਇਸ ਤਕਲੀਫ਼ ਨੂੰ ਮਹਿਸੂਸ ਕਰਨ ਦੇ ਤਾਂ ਮੈਂ ਕਾਬਲ ਵੀ ਨਹੀਂ। ਅਜਿਹੀ ਹਾਲਤ ਵਿੱਚ ਜੇ ਤੂੰ ਘੰਟਿਆਂ ਬੱਧੀ ਖੜ੍ਹ ਸਕਦੀ ਐਂ, ਤਾਂ ਮੈਂ ਕਿਵੇਂ ਬੈਠ ਸਕਦਾਂ?" ਅਮਨ ਨੇ ਘੁੱਟ ਹੱਥ ਫੜ ਲਿਆ। ਚਾਰੇ ਪਾਸੇ ਮਿੱਠੀ ਜਿਹੀ ਚੁੱਪ ਪਸਰ ਗਈ ਤੇ ਪਤਾ ਨਹੀਂ ਲੱਗਾ ਕਦੋਂ ਹਸਪਤਾਲੋਂ ਬਾਹਰ ਨਿਕਲ ਆਏ। ਇਹ ਕਹਾਣੀ ਰਚਨਾ ਕੁਲਵੰਤ ਘੋਲੀਆ ਜੀ ਦੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।